ਤੋ ਮੈਂ ਨਾਲ ਬੇਨਤੀ ਵੀ ਕਰ ਦਵਾਂ, ਸਰਕਾਰੇ ਦਰਬਾਰੇ ਕਾਫੀ ਪਹੁੰਚ ਹੈ ਸਿੱਖ ਜਗਤ ਦੀ ਇਸ ਹਿੰਦੁਸਤਾਨ ਵਿੱਚ। ਜੇ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਰਿਹਾਈ ਮਿਲ ਸਕਦੀ ਹੈ ਤੇ ਸਿੱਖ ਜਗਤ ਦੇ ਵਿੱਚ ਜਿਹੜੇ ਕੁਰਬਾਨੀ ਕਰਨ ਵਾਲੇ ਲੋਕ ਨੇ, ਇਹ ਤੇ ਇੱਕ ਏਜੰਡਾ ਸੀ ਨਾ ਇੰਦਰਾ ਗਾਂਧੀ ਦਾ ਖੜਾ ਕੀਤਾ। ਜਦੋਂ ਤੁਸੀਂ ਘਰ ਦੇ ਵਸੇਬੇ ਵਿੱਚ ਬੈਠਿਆਂ ਨਾਲ ਧੱਕਾ ਜ਼ੋਰੀ ਕਰੋਗੇ ਤੇ ਰੋਹ ਵਿੱਚ ਆ ਕੇ ਬੰਦਾ ਸ਼ਸਤਰ ਉਠਾ ਲੈਂਦਾ। ਹੁਣ ਜਦੋਂ ਸ਼ਸਤਰ ਉਠਾ ਕੇ ਹੱਕ ਦੀ ਗੱਲ ਚੱਲਦੀ ਹੈ, ਫਿਰ ਸਰਕਾਰਾਂ ਸਜ਼ਾ ਦਿੰਦੀਆਂ ਨੇ। ਸਾਡੇ ਬੰਦੀ ਸਿੰਘਾਂ ਸਜ਼ਾਵਾਂ ਭੋਗ ਲਈਆਂ ਨੇ। ਹਿਊਮਨ ਰਾਈਟਸ ਦੇ ਨਾਤੇ ਹੁਣ ਉਹਨਾਂ ਦੀ ਰਿਹਾਈ ਹੋਣੀ ਬਣਦੀ ਹੈ। ਬੜੇ ਅਪਰਾਧੀਆਂ ਦੀ ਰਿਹਾਈ ਹੋ ਚੁੱਕੀ ਹੈ ਔਰ ਇਹ ਜਿਹੜੇ ਬੰਦੀ ਸਿੰਘ ਨੇ ਇਹਨਾਂ ਨੂੰ ਰਿਹਾ ਕਰਨਾ ਚਾਹੀਦਾ ਹੈ। ਬਿਨਾਂ ਪੋਲੀਟੀਕਲ ਜਮਾਤ ਵਿੱਚ ਬੈਠਣ ਤੋਂ ਤੁਸੀਂ ਆਪਣੀ ਕਮਿਊਨਿਟੀ ਦਾ, ਕੌਮ ਦਾ ਭਲਾ ਨਹੀਂ ਕਰ ਪਾਓਗੇ। ਔਰ ਆਪ ਦਿੱਲੀ ਦੀ ਸੰਗਤ ਦੇ ਵਿੱਚੋਂ ਹੀ ਸਰਸਾ ਸਾਹਿਬ ਜੋ ਸਿਆਸੀ ਤੌਰ ਤੇ ਸਰਗਰਮ ਨੇ, ਕੋਈ ਵੀ ਪੋਲੀਟੀਕਲ ਪਾਰਟੀ ਹੈ, ਸਿੱਖਾਂ ਨੂੰ ਸਰਗਰਮ ਹੋਣਾ ਚਾਹੀਦਾ ਹੈ, ਪਰ ਸਿੱਖ ਹੋਣ ਦੇ ਨਾਤੇ ਹਰ ਸਿੱਖ ਦਾ ਇਹ ਅਸੂਲ ਚਾਹੀਦਾ ਹੈ ਆਪਣੀ ਕੌਮ ਨੂੰ, ਆਪਣੇ ਧਰਮ ਨੂੰ, ਔਰ ਜਿਤਨੇ ਵੀ ਆਪਣੀ ਕੌਮ ਦੇ ਕਰਮ ਨੇ ਸਰਕਾਰੇ ਦਰਬਾਰੇ ਕਰਵਾਉਣ ਵਾਲੇ, ਪਹਿਲ ਦੇ ਆਧਾਰ ਤੇ ਉਹਨਾਂ ਨੂੰ ਕਰਵਾਵੇ ਤੇ ਸਿੱਖਾਂ ਵਿੱਚ ਉਹਦੀ ਫਿਰ ਜਿਹੜੀ ਸ਼ਾਖਾ ਹੈ ਉਹ ਪ੍ਰਗਟ ਰਹਿੰਦੀ ਹੈ। ਹਾਂ, ਜੇ ਕੋਈ ਕੌਮ ਲਈ ਨਹੀਂ ਨੇਕ ਕਰਮ ਕਰਦਾ ਤੇ ਜ਼ੁਬਾਨ ਤੁਹਾਡੀ ਆਪੋ ਆਪਣੀ ਹੈ, ਮਾੜਾ ਚੰਗਾ ਤੇ ਤੁਸੀਂ ਕਹਿ ਹੀ ਲੈਣਾ ਹੁੰਦਾ। ਗੱਲ ਕਹਿ ਦਵਾਂ, ਜੇ ਅੱਜ ਰਕਾਬਗੰਜ ਸਾਹਿਬ ਵਿੱਚ katha ਕੀਰਤਨ ਹੋ ਰਿਹਾ ਹੈ, ਜੇ ਅੱਜ ਦੇ ਦਿਨ ਪੋਹ ਸੁਦੀ ਸੱਤ ਨੂੰ ਗੁਰੂ ਗੋਬਿੰਦ ਸਿੰਘ ਪ੍ਰਗਟ ਨਾ ਹੋਏ ਹੁੰਦੇ ਤੇ ਇੱਥੇ ਗੁਰਦੁਆਰੇ ਦੀ ਜਗ੍ਹਾ ਮਸਜਿਦ ਹੁੰਦੀ ਤੇ ਬਾਂਗ ਦਿੱਤੀ ਜਾਂਦੀ। ਜੇ ਗੁਰੂ ਗੋਬਿੰਦ ਸਿੰਘ ਅੱਜ ਦੇ ਦਿਨ ਪ੍ਰਕਾਸ਼ਵਾਨ ਨਾ ਹੁੰਦੇ, ਹਿੰਦੁਸਤਾਨ ਦਾ ਕੋਈ ਮੰਦਰ ਨਾ ਹੁੰਦਾ, ਕਿਸੇ ਮੰਦਰ ਵਿੱਚ ਆਰਤੀ ਤੇ ਗਾਇਤਰੀ ਨਾ ਪੜ੍ਹੀ ਜਾਂਦੀ, ਇੱਥੇ ਮਸਜਿਦਾਂ ਹੁੰਦੀਆਂ ਤੇ ਮਸਜਿਦਾਂ ਦੇ ਵਿੱਚ ਬਾਂਗ ਦਿੱਤੀ ਜਾਂਦੀ। ਲੋਕਾਂ ਨੂੰ ਸਮਝ ਨਹੀਂ ਆਈ ਗੁਰੂ ਗੋਬਿੰਦ ਸਿੰਘ ਦੀ ਕੁਰਬਾਨੀ ਕੀ ਹੈ। ਕਿਸੇ ਨੇ ਗਾਂਧੀ ਨੂੰ ਰਾਸ਼ਟਰਪਿਤਾ ਬਣਾਇਆ, ਕਿਸੇ ਨੇ ਕਿਸੇ ਨੂੰ ਰਾਸ਼ਟਰਪਿਤਾ ਬਣਾਇਆ। ਇਹ ਰਾਸ਼ਟਰ ਭਾਰਤ ਵਰਸ਼ ਹੁੰਦਾ ਹੀ ਨਾ ਜੇ ਗੁਰੂ ਗੋਬਿੰਦ ਸਿੰਘ ਪ੍ਰਕਾਸ਼ਵਾਨ ਨਾ ਹੁੰਦੇ। ਔਰ ਇੱਕ ਮੁਸਲਮਾਨ ਬੁੱਲੇ ਸ਼ਾਹ ਸਮਝ ਗਿਆ ਹੈ ਉਹਦੀ ਹਸਤੀ ਨੂੰ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾ ਹੁੰਦੇ, ਨਾ ਹਿੰਦੁਸਤਾਨ ਹੁੰਦਾ, ਨਾ ਭਾਰਤ ਵਰਸ਼ ਹੁੰਦਾ, ਨਾ ਮੰਦਰ, ਨਾ ਗੁਰਦੁਆਰੇ, ਨਾ ਗਾਇਤਰੀ, ਨਾ ਆਸਾ ਦੀ ਵਾਰ ਹੁੰਦੀ। ਇੱਥੇ ਕੇਵਲ ਇਸਲਾਮ ਤੇ ਇੱਥੇ ਕੇਵਲ ਬਾਂਗ ਹੋਣੀ ਸੀ, ਮਸਜਿਦਾਂ ਹੋਣੀਆਂ ਸਨ। ਗੁਰੂ ਗੋਬਿੰਦ ਸਿੰਘ ਨੇ ਹੀ ਇਹ ਪੈਰਾਂ ਦੀਆਂ ਬੇੜੀਆਂ ਕੱਟੀਆਂ ਨੇ, ਸਤਿਗੁਰ ਦਾਤਾ ਮੁਕਤ ਕਰਾਏ। ਗੁਰੂ ਗ੍ਰੈਂਡਸ ਲਿਬਰੇਸ਼ਨ, ਗੁਰੂ ਮੁਕਤੀ ਦੇ ਦਾਤੇ ਨੇ। ਦਾਸ ਇੱਥੇ ਬਾਣੀ ਨੂੰ ਸੰਕੋਚਦਾ ਹੈ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ। ਮੁੱਖ ਸੇਵਾਦਾਰ ਸਰਦਾਰ ਹਰਮੀਤ ਸਿੰਘ ਜੀ ਕਾਲਕਾ, ਮੁੱਖ ਸਕੱਤਰ ਸਰਦਾਰ ਜਗਦੀਪ ਸਿੰਘ ਜੀ ਕਾਹਲੋਂ, ਧਰਮ ਪ੍ਰਚਾਰ ਦੇ ਚੇਅਰਮੈਨ ਸਰਦਾਰ ਜਸਪ੍ਰੀਤ ਸਿੰਘ ਜੀ ਕਰਮਸਰ, ਸਾਰਿਆਂ ਪ੍ਰਬੰਧਕਾਂ ਦਾ ਧੰਨਵਾਦ ਹੈ ਜੀ, ਸੰਗਤਾਂ ਦਾ ਧੰਨਵਾਦ ਔਰ ਗੁਰੂ ਕੇ ਜਿੰਨੇ ਵੀ ਇੱਥੇ ਸੇਵਾਦਾਰ ਨੇ ਉਹਨਾਂ ਸਭਨਾਂ ਦਾ ਧੰਨਵਾਦ ਹੈ।